ਅੱਜ ਮੈਂ ਬਹੁਤ ਹੀ ਖੁਸ਼ੀ ਦੇ ਪਲ ਮਹਿਸੂਸ ਕਰ ਰਿਹਾ। ਇਸਲਾਮ ਧਰਮ ਦੇ ਨਾਲ ਸੰਬੰਧਿਤ ਜਿਹੜਾ ਇਹ ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਰੋਜ਼ਾ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਜੋ ਕੁਝ ਵੀ ਉਹਨਾਂ ਨੇ ਖਾਣਾ ਹੁੰਦਾ, ਖਾਣ ਤੋਂ ਬਾਅਦ ਸਾਰਾ ਦਿਨ ਬਗੈਰ ਅੰਨ ਜਲ ਤੋਂ, ਹੋਰ ਤਾਂ ਹੋਰ ਆਪਣੀ ਥੁੱਕ ਵੀ ਅੰਦਰ ਨਹੀਂ ਲੈ ਕੇ ਜਾਂਦੇ। ਕੋਈ ਵੀ ਕੋਈ ਪ੍ਰੋਬਲਮ ਹੋ ਜਾਏ, ਨੱਕ ਦੇ ਵਿੱਚ, ਕੰਨ ਦੇ ਵਿੱਚ ਜਾਂ ਦੰਦ ਦੇ ਵਿੱਚ ਸੀਖ ਤੱਕ ਨਹੀਂ ਮਾਰੀ ਜਾਂਦੀ। ਬਹੁਤ ਕਠਿਨ ਹੈ, ਕਹਿ ਦੇਣਾ ਬੜਾ ਸੌਖਾ ਹੈ ਕਿ ਮੈਂ ਰੋਜ਼ਾ ਰੋਜ਼ਾ ਰੱਖਦਾ, ਮੈਂ ਰੋਜ਼ੇ ਰੱਖਦਾ। ਔਰ ਉਸ ਦੇ ਸਬੰਧ ਦੇ ਵਿੱਚ ਅੱਜ ਸ਼ਾਮ ਨੂੰ ਮਕਬੂਲ ਜੀ ਦੇ, ਪਵਨ ਜੀ ਦੇ, ਇਹਨਾਂ ਦੇ ਸਾਰਿਆਂ ਦੇ ਗ੍ਰਹਿ ਵਿਖੇ ਆਉਣ ਦਾ, ਸਾਰੇ ਇਸਲਾਮ ਧਰਮ ਨਾਲ ਸੰਬੰਧਿਤ ਇਹ ਸਾਰੇ ਸੱਜਣ ਆਏ ਨੇ। ਰੋਜ਼ਾ ਅਫਤਾਰ ਹੁਣ ਇਹਨਾਂ ਨੇ ਉਸ ਤੋਂ ਬਾਅਦ ਆਪਣਾ ਨਮਾਜ਼ ਅਦਾ ਕੀਤੀ ਹੈ। ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਜਿਹੜਾ ਵੈਸੇ ਤਾਂ ਸਾਡਾ ਪੂਰਾ ਜਿਹੜਾ ਵਿਸ਼ਵ ਹੈ, ਇਹ ਸਾਰਾ ਹੀ ਭਾਈਚਾਰਕ ਸਾਂਝ ਨਾਲ ਤੋਂ ਬਗੈਰ ਨਹੀਂ ਚੱਲ ਸਕਦਾ, ਪਰ ਖਾਸ ਕਰਕੇ ਜੇ ਮੈਂ ਕਹਾਂ ਸਰਹੰਦ, ਕਿਉਂਕਿ ਇਹ ਧਰਤੀ ਜਿਹੜੀ ਹੈ ਸਰਹੰਦ, ਇਹ ਸਾਡੀ ਸਾਰੇ ਧਰਮਾਂ ਨਾਲ ਸੰਬੰਧਿਤ ਹੈ। ਕਿਉਂ? ਇੱਥੇ ਜਿਹੜੀ ਆਪਾਂ ਕਹਿ ਦਿੰਦੇ ਹਾਂ ਰਾਮਦਾਸ ਤੇਰੀ ਨਗਰੀ ਅੰਮ੍ਰਿਤਸਰ, ਜਿਹਨੂੰ ਗੋਲਡਨ ਟੈਂਪਲ ਵੀ ਕਿਹਾ ਜਾਂਦਾ, ਜਿਹਨੂੰ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਹੈ। ਗੁਰੂ ਰਾਮਦਾਸ ਜੀ ਨੇ ਜਦੋਂ ਉਹਦੀ ਨੀਂਹ ਰਖਾਈ ਮੀਆਂ ਮੀਰ ਤੋਂ, ਉਹਦਾ ਮਕਬਰਾ ਵੀ ਡੇਰਾ ਮੀਰ ਮੀਰਾਂ ਵਿੱਚ ਹੈ।
ਜੀ।